ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਦੀ ਇਸ ਵੀਡੀਓ ਅੰਦਰ ਆਪਾਂ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸ਼ਸਤਰਾਂ ਦੀ ਜ਼ਿਕਰ ਕਰਾਂਗੇ, ਗੱਲ ਕਰਾਂਗੇ। ਸਤਿਗੁਰੂ ਜੀ ਦੇ ਬਾਰੇ ਪ੍ਰਿੰਸੀਪਲ ਸਤਬੀਰ ਸਿੰਘ ਲਿਖਦੇ ਨੇ ਵੀ ਮਹਾਰਾਜ ਨੂੰ 212 ਕਿਸਮ ਦੇ ਸ਼ਸਤਰ ਚਲਾਉਣ ਦੀ ਮਹਾਰਤ ਸੀ। 212 ਤਰ੍ਹਾਂ ਦੇ ਸ਼ਸਤਰ ਮਹਾਰਾਜ ਚਲਾ ਸਕਦੇ ਸਨ। ਕਿਉਂਕਿ ਵੇਖੋ, ਗੁਰੂ ਪਰਮੇਸ਼ਰ ਹੈ। ਗੁਰੂ ਤੇ ਪਰਮਾਤਮਾ ਵਿੱਚ ਗੁਰਬਾਣੀ ਕਹਿੰਦੀ ਹੈ ਕੋਈ ਭੇਦ ਨਹੀਂ। ਨਾਨਕ ਸੋਧੇ ਸਿਮਰਤ ਬੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਤੇ ਸਤਿਗੁਰਾਂ ਵਰਗਾ ਸੂਰਮਾ ਕੌਣ ਹੈ ਦੁਨੀਆ ਤੇ? ਨਾ ਹੋਇਆ ਨਾ ਹੋਣਾ ਆ। ਜਦ ਮਹਾਰਾਜ ਦੇ ਆਪਾਂ ਤੀਰ ਕਮਾਨ ਦੀ ਗੱਲ ਕਰਦੇ ਹਾਂ, ਜਿਹੜੀ ਮਹਾਰਾਜ ਕਮਾਨ ਚਲਾਉਂਦੇ ਨਾ, ਤੀਰ ਵਿੱਚ ਟਿਕਾ ਕੇ ਕਮਾਨ ਚਲਾਉਂਦੇ, ਤਾਂ ਗੁਰੂ ਪਿਆਰਿਓ ਉਹ ਕਮਾਨ ਸੀ ਜਿਹੜੀ 9 ਟੰਕੀ ਕਮਾਨ ਸੱਚੇ ਪਾਤਸ਼ਾਹ ਚਲਾਉਂਦੇ ਸੀ। ਜਿਵੇਂ ਰਾਈਫਲਾਂ ਦੇ ਵਿੱਚ ਬੋਰ ਹੁੰਦੇ ਹਨ ਜਾਂ ਰਿਵਾਲਵਰ ਆਪਾਂ ਖਰੀਦਦੇ ਹਾਂ, ਰੱਖਦੇ ਹਾਂ, ਪਿਸਟਲ ਰੱਖਦੇ ਹਾਂ, ਇਹਨਾਂ 'ਚ ਬੋਰ ਹੁੰਦੇ, 30 ਬੋਰ, 32 ਬੋਰ, 45 ਬੋਰ, ਜਾਂ ਬੰਦੂਕਾਂ ਦੇ ਵਿੱਚ 12 ਬੋਰ, 315 ਬੋਰ। ਇਵੇਂ ਕਮਾਨ ਟੰਕਾਂ ਦੇ ਵਿੱਚ ਹੁੰਦੀ ਹੈ। 9 ਟੰਕੀ ਕਮਾਨ ਹੈ, 1 ਟੰਕੀ ਕਮਾਨ ਹੈ, 5 ਟੰਕੀ ਕਮਾਨ ਹੈ। ਇਹਦਾ ਕੋਈ ਅਰਥ ਹੈ। ਜਿਹੜੀ ਇੱਕ ਟੰਕੀ ਕਮਾਨ ਚਲਾਉਣੀ ਹੈ ਨਾ, ਉਹ ਜਿੰਨਾ ਇੱਕ ਬਾਂਹ ਦੇ ਨਾਲ ਆਪਾਂ 25 ਕਿਲੋ ਵਜਨ ਚੁੱਕਦੇ ਹਾਂ, ਜਿੰਨਾ ਜ਼ੋਰ ਆਪਣਾ ਲੱਗਦਾ ਆ, ਓਨਾ ਜ਼ੋਰ ਲੱਗਦਾ ਆ ਇੱਕ ਟੰਕੀ ਕਮਾਨ ਚਲਾਉਣ ਦੇ ਲਈ। ਹੁਣ ਵੇਖੋ, ਜਿੰਨਾ ਪ੍ਰੈਸ਼ਰ ਤੀਰ ਨੂੰ ਵੱਜਣਾ ਆ, ਤੀਰ ਨੇ ਓਨੀ ਦੂਰੀ ਤੈਅ ਕਰਨੀ ਹੈ। ਇਤਿਹਾਸ ਵਿੱਚ ਜ਼ਿਕਰ ਹੈ ਵੀ ਸਤਿਗੁਰੂ ਦਿੱਲੀ ਮੋਤੀ ਬਾਗ ਤੋਂ ਮਹਾਰਾਜ ਤੀਰ ਚਲਾਉਂਦੇ ਨੇ ਤੇ ਲਾਲ ਕਿਲੇ ਬਹਾਦਰ ਸ਼ਾਹ ਦੇ ਪੀੜ੍ਹੇ ਦੇ ਪਲੰਘ ਦੇ ਪਾਵੇ 'ਚ ਆ ਕੇ ਉਹ ਤੀਰ ਵੱਜਦਾ ਆ, ਤੇ ਮੋਤੀ ਬਾਗ ਤੋਂ ਲਾਲ ਕਿਲੇ ਦੀ ਜਿਹੜੀ ਦੂਰੀ ਆ ਗੁਰੂ ਪਿਆਰਿਓ 10 ਕਿਲੋਮੀਟਰ ਹੈ। ਇੰਨੀ ਦੂਰ ਸੱਚੇ ਪਾਤਸ਼ਾਹ ਦਾ ਤੀਰ ਹੈ ਜਿਹੜਾ ਸਫ਼ਰ ਕਰਦਾ ਆ। ਤੇ ਬਕਾਇਦਾ ਜਦੋਂ ਮੈਦਾਨੇ ਜੰਗ ਵਿੱਚ ਮਹਾਰਾਜ ਤੀਰ ਚਲਾਉਂਦੇ ਨੇ ਨਾ, ਤੇ ਜੇ ਮਹਾਰਾਜ ਦੇ ਤੀਰ ਦੇ ਅੱਗੇ 10 ਜਾਂ 15 ਸਰੀਰ ਵੀ ਆ ਜਾਂਦੇ ਨੇ ਨਾ, ਤੇ ਮਹਾਰਾਜ ਦਾ ਤੀਰ ਉਹਨਾਂ ਵਿੱਚੋਂ 10 ਜਾਂ 15 ਸਰੀਰਾਂ ਦੇ ਵਿੱਚੋਂ ਵੀ ਲੰਘ ਕੇ ਮਹਾਰਾਜ ਦਾ ਤੀਰ ਧਰਤੀ ਵਿੱਚ ਗੱਡਿਆ ਜਾਂਦਾ ਹੈ। ਇੰਨੀ ਤੇਜ਼ੀ ਨਾਲ ਤੀਰ ਚੱਲਦਾ ਸੀ ਮਹਾਰਾਜ ਦਾ। ਹੁਣ ਆਪਾਂ ਗੱਲ ਕਰ ਰਹੇ ਸੀ ਇੱਕ ਟੰਕ ਦੀ ਕਮਾਨ ਚਲਾਉਣ ਵਾਲੇ ਵੱਖਰੇ ਸੂਰਮੇ ਹੋਏ, ਕੋਈ 5 ਟੰਕੀ ਕਮਾਨ ਚਲਾਉਂਦਾ ਸੀ, ਪਰ 9 ਟੰਕੀ ਕਮਾਨ ਅੱਜ ਤੱਕ ਕਿਸੇ ਸੂਰਮੇ ਨੇ ਇਤਿਹਾਸ ਵਿੱਚ ਜ਼ਿਕਰ ਹੈ ਵੀ ਨਹੀਂ ਵਰਤੋਂ ਕੀਤੀ। 9 ਟੰਕੀ ਕਮਾਨ ਦਾ ਭਾਵ ਹੈ ਜਿੰਨਾ ਜ਼ੋਰ 2 ਕੁਇੰਟਲ 25 ਕਿਲੋ ਵਜਨ ਚੁੱਕਣ ਤੇ ਲੱਗਦਾ ਆ ਨਾ ਗੁਰੂ ਪਿਆਰਿਓ, ਓਨਾ ਜ਼ੋਰ ਲੱਗਦਾ ਆ 9 ਟੰਕੀ ਕਮਾਨ ਚਲਾਉਣ ਦੇ ਲਈ। ਜਦੋਂ ਸਤਿਗੁਰੂ ਤੰਦੀ ਦੇ ਵਿੱਚ ਤੀਰ ਟਿਕਾਉਂਦੇ ਨਾ ਮਹਾਰਾਜ ਸੱਚੇ ਪਾਤਸ਼ਾਹ, ਤੇ ਉਹਨੂੰ ਕੰਨਾਂ ਤੱਕ ਖਿੱਚਦੇ ਮਹਾਰਾਜ, ਤੇ ਇੰਨਾ ਜ਼ੋਰ ਲੱਗਦਾ ਸੀ ਜਿੰਨਾ ਜ਼ੋਰ 2 ਕੁਇੰਟਲ 25 ਕਿਲੋ ਵਜਨ ਚੁੱਕਣ ਤੇ ਇੱਕ ਬਾਂਹ ਦੇ ਨਾਲ, ਉਹ ਵੀ ਇੱਕ ਬਾਂਹ ਦੇ ਨਾਲ ਜਿੰਨਾ ਜ਼ੋਰ ਲੱਗਦਾ ਆ, ਓਨਾ ਜ਼ੋਰ ਮਹਾਰਾਜ ਦਾ ਲੱਗਦਾ ਸੀ ਸੱਚੇ ਪਾਤਸ਼ਾਹ ਦਾ ਕਮਾਨ ਚਲਾਉਣ ਦੇ ਲਈ। ਅਤੇ ਪ੍ਰਿੰਸੀਪਲ ਜੀ ਨੇ, ਸਤਬੀਰ ਸਿੰਘ ਜੀ ਨੇ ਹੋਰ ਵੀ ਬੜੀਆਂ ਕਮਾਲ ਦੀਆਂ ਮਹਾਰਾਜ ਬਾਰੇ, ਸੱਚੇ ਪਾਤਸ਼ਾਹ ਬਾਰੇ ਗੱਲਾਂ ਲਿਖੀਆਂ। ਉਹ ਕਹਿੰਦਾ ਵੀ ਮਹਾਰਾਜ ਦੋਨਾਂ ਹੱਥਾਂ ਨਾਲ ਤੀਰ ਚਲਾ ਲੈਂਦੇ ਸੀ, ਸੱਜੇ ਨਾਲ ਵੀ ਤੇ ਖੱਬੇ ਨਾਲ ਵੀ, ਤੇ ਇੱਕੋ ਜਿੰਨਾ ਮਾਰ ਕਰਦਾ ਸੀ। ਅਗਲੀ ਗੱਲ ਉਹ ਲਿਖਦੇ ਨੇ ਵੀ ਮਹਾਰਾਜ ਇੱਕੋ ਸਮੇਂ ਤਿੰਨ ਤਿੰਨ ਚਾਰ ਚਾਰ ਤੀਰ ਰੱਖ ਕੇ ਵੀ ਚਲਾਉਣ ਦੀ ਮਹਾਰਾਜ ਨੂੰ ਹੁਨਰ ਸੀ, ਸੱਚੇ ਪਾਤਸ਼ਾਹ ਨੂੰ ਇੰਨਾ ਅਭਿਆਸ ਸੀ ਸ਼ਸਤਰ ਦਾ। ਸੱਚੇ ਪਾਤਸ਼ਾਹ ਤਿੰਨ ਜਾਂ ਚਾਰ ਤੀਰ ਵੀ ਟਿਕਾ ਕੇ ਜਦੋਂ ਕਮਾਨ 'ਚ ਚਲਾਉਂਦੇ ਸੀ ਤੇ ਉਹ ਵੱਖਰੀ ਵੱਖਰੀ ਦਿਸ਼ਾ 'ਚ ਜਾ ਕੇ ਨਿਸ਼ਾਨੇ ਤੇ ਲੱਗਦੇ ਸੀ, ਜਿਹੜੇ ਨਿਸ਼ਾਨੇ ਤੇ ਮਹਾਰਾਜ ਲਾਉਣਾ ਚਾਹੁੰਦੇ ਸੀ। ਇਸ ਲਈ ਗੁਰੂ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਤੀਰ ਹੈ ਉਹ ਤਾਂਹੀਓ ਕਈਆਂ ਦੇ ਵਿੱਚ ਦੀ ਲੰਘ ਜਾਂਦਾ ਸੀ, ਤਾਂਹੀਓ ਤਾਂ ਦੁਸ਼ਮਣ ਅੱਗੇ ਨਹੀਂ ਸੀ ਹੁੰਦਾ ਮਹਾਰਾਜ ਦੇ, ਵੀ ਜੇ ਮਹਾਰਾਜ ਨੇ ਤੀਰ ਚਲਾ ਦਿੱਤਾ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਦਾ ਨਿਸ਼ਾਨਾ ਖਾਲੀ ਨਹੀਂ ਜਾਣਾ, ਤੇ ਸਰੀਰ ਦੇ ਵਿੱਚ ਦੀ ਲੰਘਦਾ ਸੀ ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਸਰੀਰ ਦੇ ਵਿੱਚੋਂ ਮੋਰਾ ਕਰਕੇ ਲੰਘ ਜਾਂਦਾ ਸੀ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਤੀਰ ਚਲਾਉਂਦੇ ਸੀ। ਇਸ ਲਈ ਸਤਿਗੁਰੂ ਦੀਆਂ ਵੱਡੀਆਂ ਬਾਤਾਂ ਨੇ ਭਾਈ। ਇਹ ਤਾਂ ਸਿਰਫ ਆਪਾਂ ਕੁਝ ਮਿੰਟ ਬੇਨਤੀ ਕੀਤੀ ਹੈ ਪਾਤਸ਼ਾਹ ਦੀ 9 ਟੰਕੀ ਕਮਾਨ ਦੀ, ਵੀ ਮਹਾਰਾਜ ਜਦੋਂ 9 ਟੰਕੀ ਕਮਾਨ ਚਲਾਉਂਦੇ ਤੇ ਬੜੇ ਸਰੀਰਾਂ ਵਿੱਚੋਂ ਦੀ ਤੀਰ ਲੰਘਦਾ ਤੇ ਬੜਾ ਲੰਮਾ ਸਫ਼ਰ ਕਰਦਾ ਮਹਾਰਾਜ ਦਾ ਸੱਚੇ ਪਾਤਸ਼ਾਹ ਦਾ ਤੀਰ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਦੀਨ ਦੁਨੀਆ ਦੇ ਮਾਲਕ, ਸਮਰੱਥ ਗੁਰੂ ਵਰਗਾ ਗੁਰੂ ਅੱਜ ਤੱਕ ਨਾ ਕੋਈ ਹੋਇਆ ਤੇ ਨਾ ਕਿਸੇ ਨੇ ਹੋਣਾ ਹੈ। ਇੰਨੀਆਂ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ। ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਕੁਝ ਸ਼ਬਦਾਂ ਦੇ ਵਿੱਚ ਆਪਾਂ ਉਪਮਾ ਸਾਂਝੀ ਕੀਤੀ ਹੈ। ਇੰਨੀ ਬੇਨਤੀ ਪ੍ਰਵਾਨ ਕਰੋ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।